ਅਖਬਾਰ ਵਾਲਿਆਂ ਦਾ ਧੰਨਵਾਦ ਕਰਦੇ ਹਾਂ, Ajit ਅਖਬਾਰ ਵਾਲਿਆਂ ਦਾ, ਜਿਨ੍ਹਾਂ ਕੰਬਲ ਵੰਡੇ ਨੇ।
ਬਹੁਤ ਸ਼ਲਾਘਾਯੋਗ ਕੰਮ ਹੈ ਔਰ ਜਦੋਂ ਵੀ ਕਿਤੇ Punjab 'ਚ ਕੋਈ ਮੁਸੀਬਤ ਬਣੀ ਹੈ, ਅਦਾਰਾ Ajit ਨੇ ਬਹੁਤ ਯੋਗਦਾਨ ਪਾਇਆ, ਹਮੇਸ਼ਾ ਲੋਕਾਂ ਦੀ ਮਦਦ ਕੀਤੀ ਹੈ।
ਮਹਾਰਾਜ Ajit ਵਾਲਾ ਧੰਨਵਾਦ ਹੋਣਾ ਜੀ, ਮਹਾਰਾਜ ਜਿਹੜੇ ਬਹੁਤ ਸੇਵਾ ਕਰਕੇ ਸਾਨੂੰ ਸਾਡਾ ਟਾਈਮ ਪਾਸ ਕਰਾਇਆ।
Ajit ਅਖਬਾਰ ਦਾ ਬੜਾ ਧੰਨਵਾਦ ਕਰਦਾ ਜਿਹਨਾਂ ਨੂੰ ਕਣਕ ਬੀਜਣ ਵਾਸਤੇ ਬੀਜ ਦਿੱਤਾ, ਬੜਾ ਧੰਨਵਾਦੀ।
ਬਹੁਤ ਖੁਸ਼ੀ ਦੀ ਗੱਲ ਆ ਵੀ ਜੋ ਇਹ ਕੰਮ ਕੀਤਾ ਨਾ, ਬਹੁਤ ਵਧੀਆ ਕੰਮ ਕੀਤਾ।
ਉਪਰਾਲਾ ਬਹੁਤ ਵਧੀਆ ਕੀਤਾ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਬਹੁਤ ਵਧੀਆ ਇਹਨਾਂ ਦਾ ਉਪਰਾਲਾ, ਜਿਹੜੇ ਹੜ੍ਹ ਦੀ ਮਾਰ ਹੇਠ 4-5 ਪਿੰਡ ਆਏ ਸੀਗੇ, ਸਾਰੇ ਆਪਾਂ ਇੱਕ ਜਗ੍ਹਾ ਸੱਦ ਕੇ ਤੇ ਆਪਾਂ ਜਿਹੜਾ ਬੀਜ ਤੇ ਕੰਬਲਾਂ ਦੀ ਜਿਹੜੀ ਉਹ ਅੱਜ ਵੰਡ ਚੁੱਕੇ ਹਾਂ ਜੀ।
ਤੁਹਾਡਾ ਇੱਥੇ ਆਉਣ ਤੇ ਜ਼ਿਮੀਂਦਾਰਾਂ ਨੂੰ ਤੁਸੀਂ ਜਿਹੜੀ ਆ ਮਦਦ ਕੀਤੀ ਆ, ਇਹ ਥੋੜੀ ਮਦਦ ਨਹੀਂ, ਉਹ ਜ਼ਿੰਦਗੀ ਭਰ ਯਾਦ ਕਰਨਗੇ। ਇਹ ਕੱਖ ਦਾ ਜਿਹੜੀ ਕਹਿੰਦੇ ਰੁੜਦੇ ਨੂੰ ਕੱਖ ਦਾ ਵੀ ਤਿਨਕਾ ਵੀ ਸਹਾਰਾ ਹੁੰਦਾ ਹੈ।
ਤੇ ਜੋ Ajit ਅਖਬਾਰ ਵਾਲਿਆਂ ਨੇ ਸਾਡੀ ਮਦਦ ਕੀਤੀ, ਸਾਡੀ ਬਾਂਹ ਫੜੀ ਹੈ ਇਸ ਮੁਸੀਬਤ ਦੇ ਟਾਈਮ 'ਤੇ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਸਾਡਾ ਘਰ ਕੀ ਇੱਕ ਕਮਰਾ ਕੱਚਾ ਸੀ ਤੇ ਉਹ ਦੋਨੋਂ ਕੱਚੇ ਹੈਗੇ ਸੀ ਤੇ ਇੱਕ ਥੋੜਾ ਬਹਿ ਗਿਆ ਸੀ ਤੇ ਇੱਕ ਢੱਠ ਗਿਆ ਹੈਗਾ ਸੀ। ਤੇ ਪਾਪਾ ਮੇਰੇ ਕੁਛ ਨਹੀਂ ਕਰਦੇ ਹੈਗੇ, ਹੈਂਡੀਕੈਪ ਹੈਗੇ ਆ। ਮੇਰਾ ਵਿਆਹ ਵੀ ਹੈਗਾ 24 ਤਰੀਕ ਨੂੰ। Ajit ਅਖਬਾਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈਗੀ ਆ।
ਤਾਂ Punjab ਦੇ ਵਿੱਚ ਆਏ ਹੜ੍ਹਾਂ ਦੀ ਮਾਰ ਦੇ ਵਿੱਚੋਂ ਉੱਭਰ ਰਹੇ ਪੰਜਾਬੀਆਂ ਦੀ ਮਦਦ ਦੇ ਲਈ ਅਦਾਰਾ Ajit ਵੀ ਅੱਗੇ ਆਇਆ ਹੈ। Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ barjindersinghhamdard ਦੀ ਅਗਵਾਈ ਦੇ ਵਿੱਚ ਜੋ ਹੜ੍ਹ ਪ੍ਰਭਾਵਿਤ ਲੋਕ ਹੈ ਉਹਨਾਂ ਦੀ ਮਦਦ ਦੇ ਲਈ ਹੜ੍ਹ ਰਾਹਤ ਫੰਡ ਇਕੱਠਾ ਕੀਤਾ ਜਾ ਰਿਹਾ ਹੈ ਤੇ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਅੱਜ ਅਸੀਂ ਪਹੁੰਚੇ ਹੋਏ ਹਾਂ Gurdaspur ਦੇ ਚਿੱਟੀ ਪਿੰਡ ਦੇ ਵਿੱਚ, ਜਿੱਥੇ ਸੈਂਕੜਾ ਹੀ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਜਾਏਗੀ। ਇਸ ਰਾਹਤ ਸਮੱਗਰੀ ਦੇ ਵਿੱਚ ਜਿੱਥੇ ਜੋ ਖੇਤੀ ਦੇ ਬੀਜ ਦਿੱਤੇ ਜਾ ਰਹੇ ਨੇ, ਕੈਟਲ ਫੀਡ ਦਿੱਤੀ ਜਾ ਰਹੀ ਹੈ, ਜੋ ਡਬਲ ਬੈੱਡ ਦੇ ਕੰਬਲ ਵੰਡੇ ਜਾ ਰਹੇ ਨੇ, ਚਾਦਰਾਂ ਵੰਡੀਆਂ ਜਾ ਰਹੀਆਂ ਨੇ, ਸਟੇਸ਼ਨਰੀ ਦਾ ਸਮਾਨ ਵੰਡਿਆ ਜਾ ਰਿਹਾ, ਉੱਥੇ ਹੀ ਉਹ ਚੀਜ਼ਾਂ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਲੋਕਾਂ ਦੀ ਰੋਜ਼ਮਰਰਾ ਜ਼ਿੰਦਗੀ ਦੇ ਵਿੱਚ ਕੰਮ ਆਵੇਗੀ, ਜੋ ਕਿ ਹੜ੍ਹ ਦੇ ਵਿੱਚੋਂ ਉੱਭਰ ਰਹੇ ਲੋਕਾਂ ਦੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਨੇ, ਉਸ ਸਮੱਗਰੀ ਨੂੰ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਸੋ ਅੱਜ Gurdaspur ਦੇ ਵਿੱਚ ਪਹੁੰਚੇ ਹੋਏ ਹਾਂ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਲੋਕਾਂ ਤੱਕ, ਲੋੜਵੰਦ ਲੋਕਾਂ ਤੱਕ ਜ਼ਮੀਨੀ ਤੌਰ ਤੇ ਪਹੁੰਚ ਕੇ ਇਹ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਦੱਸ ਦਈਏ ਕਿ ਅਦਾਰਾ Ajit ਜਿਸ ਨੇ ਜਦੋਂ ਵੀ ਲੋੜ ਪਈ ਹੈ Punjab ਨੂੰ ਜਾਂ ਫਿਰ ਦੇਸ਼ ਨੂੰ, ਹਮੇਸ਼ਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਚਾਹੇ ਉਹ 1988 ਦੇ ਹੜ੍ਹ ਹੋਣ ਜਾਂ ਫਿਰ ਦੇਸ਼ ਦੇ ਗੁਜਰਾਤ ਦੇ ਵਿੱਚ ਜਦੋਂ ਭੂਚਾਲ ਆਇਆ ਸੀ, ਜਾਂ ਫਿਰ ਵਾਤਾਵਰਣ ਦੀ ਸਾਂਭ ਸੰਭਾਲ ਦੇ ਲਈ ਜਦੋਂ ਪੌਦੇ ਲਗਾਉਣ ਦੇ ਲਈ ਇੱਕ ਲਹਿਰ, ਹਰਿਆਵਲ ਲਹਿਰ ਚਲਾਈ ਗਈ ਸੀ। ਜਦੋਂ ਜਦੋਂ ਵੀ ਲੋੜ ਪੈਂਦੀ ਹੈ ਅਦਾਰਾ Ajit ਆਪਣਾ ਬਣਦਾ ਯੋਗਦਾਨ ਦਿੰਦਾ ਹੈ। ਸੋ ਇਸ ਵਾਰ ਆਏ ਹੜ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਦਾਰ barjindersinghhamdard ਦੀ ਅਗਵਾਈ ਦੇ ਹੇਠ ਅਦਾਰਾ Ajit ਦੇ ਵੱਲੋਂ, Ajit ਪ੍ਰਕਾਸ਼ਨ ਸਮੂਹ ਦੇ ਵੱਲੋਂ ਰਾਹਤ ਫੰਡ ਇਕੱਠਾ ਕੀਤਾ ਜਾ ਰਿਹਾ ਹੈ ਤੇ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਸੋ ਅੱਜ Gurdaspur ਦੇ ਚਿੱਟੀ ਪਿੰਡ ਪਹੁੰਚੇ ਹੋਏ ਹਾਂ, ਜਿੱਥੇ ਸੈਂਕੜਾਂ ਹੀ ਲੋਕਾਂ ਨੂੰ ਇਹ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ।
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਇਹ ਜਿਹੜਾ ਇਲਾਕਾ ਸਾਡਾ ਬਿਲਕੁਲ ਸਰਹੱਦ ਦੇ ਉੱਪਰ ਪੈਂਦਾ। ਇੱਥੋਂ 2 ਕਿਲੋਮੀਟਰ ਜਿਹੜੀ ਉਹ ਸਰਹੱਦ ਪਾਕਿਸਤਾਨ ਦੀ ਪੈਂਦੀ ਹੈ, ਜਿਹਦੇ ਨਾਲ ਰਾਵੀ ਦਰਿਆ ਪੈਂਦਾ। ਇੱਥੋਂ ਦੇ ਲੋਕ ਜਿਹੜੇ ਜ਼ਿਆਦਾਤਰ ਨਿਰਭਰ ਨੇ, ਉਹ ਖੇਤੀਬਾੜੀ ਤੇ ਨਿਰਭਰ ਨੇ। ਸਰਹੱਦੀ ਖੇਤਰ ਹੋਣ ਕਾਰਨ ਨਾ ਤਾਂ ਇੱਥੇ ਬਹੁਤ ਵੱਡੀ ਇੰਡਸਟਰੀ ਆ ਜਿੱਥੇ ਲੋਕ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰ ਸਕਣ, ਨਾ ਜ਼ਿਆਦਾ ਗੌਰਮੈਂਟ ਇੰਪਲਾਈ ਹੈ ਇਸ ਇਲਾਕੇ ਵਿੱਚ। ਜੇ ਜ਼ਿਆਦਾਤਰ ਨਿਰਭਰ ਆ ਤਾਂ ਲੋਕ ਖੇਤੀਬਾੜੀ ਤੇ ਨੇ, ਤੇ ਮਜ਼ਦੂਰ ਵੀ ਖੇਤਾਂ 'ਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ। ਪਰ ਤਰਾਸਦੀ ਆ, ਜਦੋਂ ਵੀ ਕਦੇ ਚਾਹੇ ਉਹ ਗੁਆਂਢੀ ਮੁਲਕ ਨਾਲ ਜੰਗ ਦੇ ਛਾਏ ਹੋਣ ਜਾਂ ਹੜ੍ਹ ਹੋਣ, ਸਭ ਤੋਂ ਵੱਡੀ ਮਾਰ ਜਿਹੜੀ ਆ ਇਸ ਇਲਾਕੇ ਨੂੰ ਜਿਹੜੀ ਉਹ ਝੱਲਣੀ ਪੈਂਦੀ ਆ। ਹੁਣ ਵੀ ਬਹੁਤ ਜ਼ਿਆਦਾ ਇੱਥੋਂ ਦਾ ਨੁਕਸਾਨ ਹੋਇਆ। ਇਹ ਤੋਂ ਥੋੜ੍ਹਾ ਅੱਗੇ ਜਾ ਕੇ ਵੇਖੀਏ ਤੇ ਫਸਲਾਂ ਪੂਰੀ ਤਰ੍ਹਾਂ ਜਿਹੜੀਆਂ ਬਰਬਾਦ ਹੋ ਚੁੱਕੀਆਂ। ਅਸੀਂ ਤੁਹਾਡੇ ਵੱਲੋਂ, Ajit ਪ੍ਰਕਾਸ਼ਨ ਸਮੂਹ ਵੱਲੋਂ ਇਸ ਇਲਾਕੇ ਦੀ ਬਾਂਹ ਫੜਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਵੀ ਅਸੀਂ ਕਿਸੇ ਵੀ ਜ਼ਿਮੀਂਦਾਰ ਦੀ ਜਾਂ ਕਿਸੇ ਹੋਰ ਲੋੜਵੰਦ ਦੀ ਪੂਰੀ ਭਰਪਾਈ ਤਾਂ ਨਹੀਂ ਕਰ ਸਕਦੇ, ਪਰ ਜਿੰਨਾ ਵੀ ਯੋਗਦਾਨ ਤੁਹਾਡੇ ਵੱਲੋਂ ਇਹਨਾਂ ਲੋਕਾਂ ਦੀ ਬਾਂਹ ਫੜਨ 'ਚ ਪਾਇਆ ਜਾ ਰਿਹਾ, ਉਹਦੇ ਵੱਲੋਂ ਮੈਂ ਇਲਾਕੇ ਵੱਲੋਂ ਵੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਮੈਂ ਬੇਨਤੀ ਕਰਾਂਗਾ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ, ਸਾਬਕਾ ਪ੍ਰਚਾਰਕ ਭਾਈ ਅਮਰੀਕ ਸਿੰਘ ਜੀ, ਉਹ ਚੰਦ ਸ਼ਬਦਾਂ 'ਚ ਆਪਣਾ ਵਿਚਾਰ ਸਾਂਝੇ ਕਰਨਗੇ। ਭਾਈ ਅਮਰੀਕ ਸਿੰਘ ਜੀ ਚਿੱਟੀ।
ਭਾਈ ਲਖਵਿੰਦਰ ਸਿੰਘ ਜੀ ਚਕਰਾਜਾ, ਜੋ ਸਾਡੇ Ajit ਅਖਬਾਰ ਦੇ ਇੱਧਰ ਦੇ ਨੁਮਾਇੰਦੇ ਨੇ, ਉਹਨਾਂ ਨੇ ਜ਼ਿਕਰ ਕੀਤਾ ਹੈ। ਪਿਆਰੀ ਸਾਧ ਸੰਗਤ, ਆਪ ਸਾਰੇ ਜਾਣਦੇ ਹੋ ਕਿ ਇਲਾਕਾ ਜਿਹੜਾ ਆ ਫਲੱਡ ਏਰੀਆ ਹੈ। ਮੈਂ ਬੇਨਤੀ ਕਰਾਂਗਾ ਕਿ 1929 'ਚ ਪਹਿਲਾ ਫਲੱਡ ਆਇਆ, ਉਹ ਵੀ ਬੜਾ ਵੱਡਾ ਸੀ। ਫਿਰ 55 'ਚ ਆਇਆ, ਫਿਰ 88 'ਚ ਆਇਆ। 88 'ਚ ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ, 55 ਵਾਲਾ ਤੇ ਨਹੀਂ ਵੇਖਿਆ। ਆਹ ਜਿਹੜਾ ਧੁੱਸੀ ਬੰਨ੍ਹ ਹੈ, 55 ਤੋਂ ਬਾਅਦ 1957 'ਚ ਬਣਿਆ, ਮੇਰੇ ਖਿਆਲ 57 'ਚ। ਤੇ 88 ਦਾ ਫਲੱਡ ਵੀ ਬਹੁਤ 10-10 ਫੁੱਟ ਪਾਣੀ ਸੀ। ਐਰਕਾਂ ਜਿਹੜਾ ਫਲੱਡ ਆਇਆ, ਇਹ 88 ਨਾਲੋਂ ਵੀ ਵੱਡਾ ਹੈ। ਉਹਦਾ ਕਾਰਨ ਇਹ ਆ ਕਿ ਜਦੋਂ ਪਠਾਨਕੋਟ ਤੋਂ ਤੁਸੀਂ ਵੇਖੋ, ਇੱਕ ਪਾਸੇ ਚੱਕੀ ਦਰਿਆ ਤੇ ਇੱਕ ਪਾਸੇ ਰਾਵੀ ਦਰਿਆ।
ਕੁਝ ਦਰਿਆ ਤੇ ਛੇ ਸੱਤ ਨਾਲੇ ਆ ਕੇ ਮਕੋੜਾ ਪੱਤਨ ਸਾਡੇ ਇੱਥੇ 3-4 ਕਿਲੋਮੀਟਰ ਤੇ, ਇੱਥੇ ਤਕਰੀਬਨ ਸੱਤ ਛੋਟੇ ਛੋਟੇ ਨਾਲੇ ਤੇ ਦੋ ਵੱਡੇ ਦਰਿਆ ਜਿਹੜੇ ਆਣ ਕੇ ਰਲਦੇ ਨੇ। ਇੱਥੇ ਆਣ ਕੇ ਜਦੋਂ ਪਾਣੀ ਸਮੁੰਦਰ ਦੀ ਤਰ੍ਹਾਂ ਇਕੱਠਾ ਹੁੰਦਾ, ਸਾਹਮਣੇ ਟਾਂਡੇ ਤੋਂ ਤੇ ਇੱਥੇ ਤਿੰਨ ਚਾਰ ਥਾਵਾਂ ਤੋਂ ਧੁੱਸੀਆਂ ਟੁੱਟਣ ਕਰਕੇ ਜਿੱਥੇ ਤੁਸੀਂ ਬੈਠੇ ਹੋ ਇੱਥੇ ਵੀ 4-4, 5-5 ਫੁੱਟ ਪਾਣੀ ਜਿਹੜਾ ਮੌਜੂਦ ਸੀ। ਇਸ ਕਰਕੇ 2025 ਦਾ ਜਿਹੜਾ ਫਲੱਡ ਆਇਆ, ਬੜੀ ਵੱਡੀ ਤਬਾਹੀ ਉਹਨਾਂ ਇਲਾਕੇ ਵਿੱਚ ਕੀਤੀ ਹੈ। ਮੈਂ ਬੇਨਤੀ ਕਰਾਂਗਾ, ਇਹ ਇਲਾਕਾ ਜਿੱਥੇ ਫਲੱਡ ਏਰੀਆ, ਉੱਥੇ ਬਾਰਡਰ ਏਰੀਆ। ਕਈ ਵਾਰੀ ਫਲੱਡ ਕਰਕੇ ਉੱਠਣਾ ਪੈਂਦਾ, ਕਈ ਵਾਰੀ ਜੰਗ ਕਰਕੇ। ਜਦੋਂ ਜੰਗ ਆਉਂਦਾ, ਇਲਾਕੇ ਦੇ ਲੋਕਾਂ ਨੂੰ ਇੱਥੇ ਸਮਾਨ ਬੰਨ੍ਹ ਕੇ ਤੇ ਪਿੱਛੇ ਜਾਣੇ ਪੈਂਦਾ। ਇਹ ਇਲਾਕਾ ਜਿਹੜਾ ਇੱਦਾਂ ਪਛੜਿਆ ਇਲਾਕਾ ਹੈ। ਗੁਰੂ ਖਾਲਸਾ ਜੀ, ਜਿੱਥੇ ਫਲੱਡ ਆਇਆ, ਇਸ ਸਾਲ ਜਿਹੜਾ ਆ, ਜਿਹੜੀ ਇੱਕ ਸੇਵਾ ਦੀ ਵੀ ਮਿਸਾਲ ਹੀ ਕਾਇਮ ਹੋ ਗਈ ਆ। ਵੱਖ-ਵੱਖ ਜਥੇਬੰਦੀਆਂ ਨੇ, ਸਮਾਜ ਸੇਵੀ ਜਥੇਬੰਦੀਆਂ ਨੇ ਬਹੁਤ ਜਿਹੜੀ ਆ ਇਲਾਕੇ ਦੀ ਸੇਵਾ ਕੀਤੀ ਆ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਲਾਕੇ ਦੇ ਜਿੱਥੇ ਬੰਨ੍ਹ ਟੁੱਟੇ ਆ, ਉਹਨਾਂ ਵਾਸਤੇ ਜਿਹੜਾ ਤੇਲ ਮੁਹੱਈਆ ਕਰਾ ਕੇ ਉਹ ਬੰਨ੍ਹ ਜਿਹੜੇ ਬੱਝ ਜਾਣ। ਕੁਝ ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਉਹ ਬੰਨ੍ਹ ਰਹੀਆਂ। ਸੇਵਾ ਕਰਦਿਆਂ ਉਹਦਾ ਫਲ ਗੁਰੂ ਦੀ ਬਖਸ਼ਿਸ਼, ਗੁਰੂ ਦੀ ਰਹਿਮਤ ਸਾਨੂੰ ਪ੍ਰਾਪਤ ਹੁੰਦੀ ਆ। ਤੇ ਇਹ ਜਿਹੜਾ Ajit ਅਦਾਰਾ ਆ, ਇਹ ਸ਼ੁਰੂ ਤੋਂ ਸੇਵਾ ਕਰਦਾ ਰਿਹਾ, ਭਾਵੇਂ ਮਨੁੱਖੀ ਅਧਿਕਾਰਾਂ ਦੀ ਗੱਲ ਹੋਏ, ਸਮੇਂ ਦੀਆਂ ਸਰਕਾਰਾਂ ਨਾਲ ਵੀ। ਮੈਂ ਬਹੁਤਾ ਵਿਸਤਾਰ 'ਚ ਨਹੀਂ ਜਾਣਾ ਚਾਹੁੰਦਾ ਵੀ ਸਮੇਂ ਦੀਆਂ ਸਰਕਾਰਾਂ ਦੀ ਵੀ ਭਾਵੇਂ ਕਰੋਪੀ ਇਹਨਾਂ ਨੂੰ ਸਹਿਣ ਕਰਨੀ ਪਈ, ਪਰ ਫਿਰ ਵੀ ਇਹਨਾਂ ਸੱਚ ਲਿਖਣ ਤੋਂ ਸੰਕੋਚ ਨਹੀਂ ਕੀਤਾ। ਉਹ ਵੀ ਇੱਕ ਸੇਵਾ ਆ, ਉਹ ਵੀ ਸੇਵਾ ਕੀਤੀ।
ਅੱਜ ਮੌਕਾ Ajit ਅਖਬਾਰ ਦੀ ਗੱਲ ਕਰੀਏ, ਜੋ ਬਣਦੀ ਵੀ ਹੈ ਸਮੇਂ ਮੁਤਾਬਕ, ਜਿਸ ਸਮੇਂ ਇਹ ਹਰ ਟਾਈਮ ਹਰ ਸਮੇਂ ਇਹ ਲੋਕਾਂ ਦੀ ਆਵਾਜ਼ ਬਣਦੀ ਰਹੀ ਹੈ, ਦੁੱਖ ਸੁੱਖ ਦੇ ਵਿੱਚ ਉਹ ਸ਼ਮੂਲੀਅਤ ਕਰਦੀ ਹੈ, ਕਿਉਂਕਿ ਅਸੀਂ ਜਥੇਬੰਦੀਆਂ, ਖਾਸ ਤੌਰ ਤੇ ਸਾਡੀ ਅਲੱਗ ਜਥੇਬੰਦੀਆਂ ਦਾ, ਕਿਸਾਨੀ ਜਥੇਬੰਦੀਆਂ ਦਾ ਥੋੜ੍ਹਾ ਜਿਹਾ ਨਜ਼ਰੀਆ ਵੱਖਰੇ ਹੁੰਦਾ, ਇਹ ਉਸ ਨਜ਼ਰੀਏ ਦੀ ਨਜ਼ਰ ਨੂੰ ਵੀ ਪਛਾਣਦੀ ਹੈ। ਅਸੀਂ ਇਲਾਕਾ ਨਿਵਾਸੀ ਤੇ ਆਪਣੀਆਂ ਜਥੇਬੰਦੀਆਂ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਮੌਕੇ ਤੇ ਜੋ ਜ਼ਰੂਰਤ ਚਾਹੀਦੀ ਸੀ ਉਹਦੀ ਨਬਜ਼ ਨੂੰ ਪਛਾਣਦੇ ਹੋਏ ਸਾਡੇ ਜ਼ਿਮੀਂਦਾਰਾਂ ਭਰਾਵਾਂ ਨੂੰ ਇਸ ਮੌਕੇ ਜ਼ਰੂਰਤ ਤੇ ਜ਼ਰੂਰਤ ਹੈ। ਮੌਕੇ ਤੇ ਹੜ੍ਹ ਆਇਆ, ਪਾਣੀ ਗਿਆ, ਨਿਕਲ ਗਿਆ, ਉਹ ਤੋਂ ਜਿਹੜੀ ਪ੍ਰਤੀਕਿਰਿਆ ਪੈਦਾ ਹੁੰਦੀ ਹੈ ਉਹ ਇਹ ਸੀ ਵੀ ਉਹਨਾਂ ਦੀ ਯਕਦਮ ਅਗਲੀ ਫਸਲ ਦਾ ਸਮਾਂ ਸੀ, ਉਹਨੂੰ ਖਰਚ ਚਾਹੀਦਾ ਸੀ, ਖਾਦ ਵੀ ਚਾਹੀਦੀ ਆ, ਬੀ ਵੀ ਚਾਹੀਦਾ, ਤੇਲ ਵੀ ਚਾਹੀਦਾ। ਆਰਥਿਕ ਹਾਲਤ ਤੁਹਾਨੂੰ ਪਤਾ ਵੀ ਸਾਰੀਆਂ ਫਸਲਾਂ ਕਰਕੇ ਖਰਾਬ ਸੀ। ਉਸ ਨਬਜ਼ ਨੂੰ ਇਹਨਾਂ ਪਛਾਣਿਆ, ਉਹਦੀ ਅਗਵਾਈ ਕੀਤੀ। ਇੱਥੇ ਆਉਣ ਤੇ ਚਕਰਾਜੇ ਦਾ, ਜਿਹਨਾਂ ਇਹ ਸਾਡੇ ਇਲਾਕੇ ਦਾ ਇੱਕ ਚਾਨਣ ਮਨਾਰਾ ਮੈਂ ਇਹਨੂੰ ਕਹਾਂਗਾ, ਇਹ ਇੰਨੀ ਇਹਦੀ ਆਤਮਾ ਪਵਿੱਤਰ ਤੇ ਸ਼ੁੱਧ ਹੈ ਤੇ ਤਾਕਤਵਰ ਹੈ। ਇਹ ਪਾਰਟੀਆਂ ਤੋਂ ਉੱਠ ਕੇ ਇਹ Ajit ਦੇ ਅਦਾਰੇ ਨੂੰ ਜੇ ਉਹਨੂੰ ਵੀ ਇਹਨੂੰ ਮਜ਼ਬੂਤ ਕੀਤਾ, ਇਹ ਵਧਾਈ ਦਾ ਪਾਤਰ ਹੈ। ਮੈਂ ਐਡੀਟਰ ਸਾਹਿਬ ਨੂੰ ਕਹਿਣਾ ਇਹ ਧਿਆਨ 'ਚ ਰੱਖਿਓ ਵੀ ਇਹ ਬੰਦੇ ਨੇ ਕਿਸੇ ਧਰਮ ਤੋਂ ਵੀ, ਜਾਤ ਪਾਤ ਤੋਂ ਵੀ ਉੱਠ ਕੇ ਇਹ ਤਾਂ ਦੀ ਗੱਲ ਕਰਦਾ। ਇਹ ਵੀ ਬਹੁਤ ਘੱਟ ਲੋਕ ਨੇ ਜਿਹੜੇ ਇਹੋ ਜਿਹੀ ਨਜ਼ਰੀਏ ਨੂੰ ਸੰਬੰਧ ਰੱਖਦੇ ਨੇ। ਇਹ ਵਧਾਈ ਦੇ ਪਾਤਰ ਆ। ਹਾਂ, ਤੁਹਾਡਾ ਇੱਥੇ ਆਉਣ ਤੇ ਜ਼ਿਮੀਂਦਾਰਾਂ ਨੂੰ ਤੁਸੀਂ ਜਿਹੜੀ ਆ ਮਦਦ ਕੀਤੀ ਆ, ਇਹ ਥੋੜ੍ਹੀ ਮਦਦ ਨਹੀਂ, ਉਹ ਜ਼ਿੰਦਗੀ ਭਰ ਯਾਦ ਕਰਨਗੇ। ਇਹ ਕੱਖ ਦਾ ਜਿਹੜੀ ਕਹਿੰਦੇ ਰੁੜਦੇ ਨੂੰ ਕੱਖ ਦਾ ਵੀ ਤਿਨਕਾ ਵੀ ਸਹਾਰਾ ਹੁੰਦਾ ਹੈ। ਇਹ ਬੀਜ ਨਾਲ ਉਹਨਾਂ ਦੀ ਆਰਥਿਕ ਹਾਲਤ ਵਧੀਆ ਹੋਏਗੀ ਤੇ ਉਸ ਕਰਕੇ ਤੁਹਾਡਾ ਇੱਥੇ ਆਉਣ ਦਾ ਸਾਡੇ ਜਥੇਬੰਦੀ ਵੱਲੋਂ ਵੀ, ਇਲਾਕਾ ਨਿਵਾਸੀ ਵੱਲੋਂ ਸਾਰਿਆਂ ਦਾ ਹਾਰਦਿਕ ਸਵਾਗਤ ਕਰਦੇ ਹਾਂ।
ਅਦਾਰਾ Ajit ਵੱਲੋਂ ਅੱਜ ਜੋ ਪ੍ਰੋਗਰਾਮ ਉਲੀਕਿਆ ਗਿਆ ਹੜ੍ਹਾਂ ਨਾਲ ਸੰਬੰਧਿਤ, ਇਲਾਕੇ ਦੇ ਕਿਸਾਨ ਵੀਰ, ਇਲਾਕਾ ਨਿਵਾਸੀ, ਫਤਿਹ ਅਰਜ਼ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਬੁਲਾਰਿਆਂ ਨੇ ਦੱਸਿਆ, ਪਿਛਲੇ ਦਿਨੀਂ ਜੋ ਹੜ੍ਹ ਆਏ ਸਨ, ਉਸ ਦੀ ਮਾਰ Punjab ਦੇ ਸਰਹੱਦੀ ਪਿੰਡਾਂ 'ਚ ਬਹੁਤ ਜ਼ਿਆਦਾ ਪਈ ਆ। ਇਸ ਇਲਾਕੇ 'ਚ ਵੀ ਬਹੁਤ ਨੁਕਸਾਨ ਹੋਇਆ, ਕਿਉਂਕਿ ਇਹ ਇਲਾਕਾ ਬਾਰਡਰ ਦੇ ਕੰਢੇ 'ਤੇ ਆ ਔਰ ਰਾਵੀ ਦਰਿਆ ਬਿਲਕੁਲ ਇੱਥੋਂ ਨਾਲ ਵਗਦਾ ਹੈ। ਉਸ ਦੇ ਪਾਣੀ ਦੇ ਨਾਲ ਇੱਕ ਕੁਝ ਦਰਿਆ ਵਗਦਾ ਹੈ। ਉਹ ਦੋ ਪਾਣੀ, ਦੋ ਦਰਿਆ ਇਕੱਠੇ ਹੋ ਕੇ ਉਹਦੀ ਸਾਰੀ ਮਾਰ ਇਸ ਇਲਾਕੇ ਨੂੰ ਪਈ ਆ। ਲੋਕਾਂ ਦੇ ਮਕਾਨ ਢੱਠੇ ਆ, ਲੋਕਾਂ ਦਾ ਬਹੁਤ ਨੁਕਸਾਨ ਹੋਇਆ, ਫਸਲਾਂ ਤਬਾਹ ਹੋਈਆਂ। ਵੱਖ-ਵੱਖ ਜਥੇਬੰਦੀਆਂ ਨੇ, Punjab ਦੀਆਂ ਜਥੇਬੰਦੀਆਂ ਨੇ ਬਹੁਤ ਮਦਦ ਕੀਤੀ ਆ। ਹੁਣ ਜਿਸ ਤਰ੍ਹਾਂ ਕਿ ਬਿਜਾਈ ਦਾ ਟਾਈਮ ਹੈ, ਕਿਸਾਨ ਵੀਰਾਂ ਨੂੰ ਇਸ ਵਕਤ ਬੀਜ ਦੀ ਬਹੁਤ ਲੋੜ ਹੈ। ਸੋ ਜੋ ਅੱਜ ਸਮੁੱਚੀ ਟੀਮ Ajit ਦੀ ਇਸ ਪਿੰਡ ਵਿੱਚ ਆਈ ਹੈ ਲੋਕਾਂ ਦੀ ਮਦਦ ਕਰਨ ਵਾਸਤੇ, ਬਹੁਤ ਸ਼ਲਾਘਾਯੋਗ ਕੰਮ ਹੈ। ਇਹਦੇ ਨਾਲ ਲੋਕਾਂ ਨੂੰ ਰਾਹਤ ਮਿਲੇਗੀ। ਮੈਂ ਅਦਾਰਾ Ajit ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਜਦੋਂ ਵੀ ਕਿਤੇ Punjab 'ਚ ਕੋਈ ਮੁਸੀਬਤ ਬਣੀ ਹੈ, ਅਦਾਰਾ Ajit ਨੇ ਬਹੁਤ ਯੋਗਦਾਨ ਪਾਇਆ, ਹਮੇਸ਼ਾ ਲੋਕਾਂ ਦੀ ਮਦਦ ਕੀਤੀ ਹੈ।
ਹੁਣ ਬੇਨਤੀ ਕਰਦਾ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਦੇ ਮੈਨੇਜਰ ਭਾਈ ਹਰਜੀਤ ਸਿੰਘ ਜੀ।
Ajit ਅਖਬਾਰ ਇੱਕ ਐਸੀ ਅਖਬਾਰ ਹੈ, ਕਿਉਂਕਿ ਅਸੀਂ ਦਫ਼ਤਰਾਂ 'ਚ ਬੈਠਦੇ ਹਾਂ, ਹਰ ਤਰ੍ਹਾਂ ਦਾ ਬੰਦਾ ਦਫ਼ਤਰ ਵਿੱਚ ਸਾਨੂੰ ਮਿਲਣ ਵਾਸਤੇ ਆਉਂਦਾ, ਪਰ ਜਦੋਂ Ajit ਅਖਬਾਰ ਟੇਬਲ 'ਤੇ ਪਈ ਹੁੰਦੀ ਹੈ ਤੇ ਮੇਰੇ ਖਿਆਲ ਨਾਲ ਹਰ ਇਨਸਾਨ, ਕੋਈ ਲੇਡੀਜ਼ ਹੈ, ਕੋਈ ਜੈਂਟਸ ਹੈ, ਕੋਈ ਬੱਚਾ ਹੈ, ਕੋਈ ਬਜ਼ੁਰਗ ਹੈ, ਬੜੇ ਪ੍ਰੇਮ ਪਿਆਰ ਦੇ ਨਾਲ ਉਸ ਅਖਬਾਰ ਨੂੰ ਮਾਣ ਦੇ ਨਾਲ ਦਫ਼ਤਰ ਤੋਂ, ਟੇਬਲ ਤੋਂ ਚੁੱਕ ਕੇ ਪੜ੍ਹਦਾ।
ਇਸ ਅਖਬਾਰ ਦੇ ਵਿੱਚ ਜਿਵੇਂ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਭਾਈ ਅਮਰੀਕ ਸਿੰਘ ਚਿੱਟੀ ਨੇ ਦੱਸਿਆ ਕਿ ਧਰਮ ਤੇ ਵਿਰਸਾ, ਹੋਰ ਬਹੁਤ ਸਾਰੀਆਂ ਐਸੀਆਂ ਖਬਰਾਂ ਨੇ ਜਿਹੜੀਆਂ ਕਿ ਅਸੀਂ ਬੜੀ ਮਾਣ ਦੇ ਨਾਲ ਪੜ੍ਹ ਸਕਦੇ ਹਾਂ। ਅੱਜ ਸਾਡੇ ਕੋਲ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਮੂਹ Ajit ਦੀ ਟੀਮ ਜਲੰਧਰ ਤੋਂ ਪਹੁੰਚੀ ਹੈ। ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੁਣ ਮੈਂ ਬੇਨਤੀ ਕਰਾਂਗਾ Ajit ਦੇ ਮੈਨੇਜਰ ਸਰਦਾਰ ਤੀਰਥ ਸਿੰਘ ਜੀ, ਉਹ ਦੋ ਸ਼ਬਦ ਆ ਕੇ ਤੁਹਾਡੇ ਨਾਲ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜੇ ਜਿਹੜਾ ਸਮਾਂ ਆ ਬੜਾ ਭਿਆਨਕ ਸੀਗਾ ਜਿਹੜਾ ਪਿਛਲਾ ਗਿਆ। ਅਸੀਂ ਕਹਿ ਦਈਏ ਕਿ ਇੱਕ ਮਹੀਨੇ ਤੋਂ ਪੂਰੇ Punjab ਦੇ ਉੱਤੇ ਬਹੁਤ ਭਿਆਨਕ ਸਮਾਂ ਆਇਆ ਸੀ, ਜਿਹਦੀਆਂ ਕਿ ਸੁਣਨ ਦੇ ਵਿੱਚ ਆਉਂਦਾ ਕਿ ਮਹਾਂਪੁਰਸ਼ ਜਿਹੜੇ ਇਹਨਾਂ ਦੀਆਂ ਪਹਿਲਾਂ ਭਵਿੱਖਬਾਣੀਆਂ ਕਰ ਚੁੱਕੇ ਸੀਗੇ। ਉਸ ਭਿਆਨਕ ਸਮੇਂ ਦੇ ਵਿੱਚ ਇਹ ਵਾਲਾ ਏਰੀਆ ਜਿਹੜਾ ਸੀਗਾ ਇਹ ਵੀ ਆ ਗਿਆ। ਬੜੇ ਅਫਸੋਸ ਹੀ ਇਸ ਚੀਜ਼ ਨੂੰ ਹੋਇਆ। ਲੋਕਾਂ ਦਾ ਨੁਕਸਾਨ, ਮਕਾਨਾਂ ਦਾ, ਫਸਲਾਂ ਦਾ, ਜਿਨਸੀ ਆਪਣਾ ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ। ਔਰ ਇਹ ਨੁਕਸਾਨ ਜਿਹੜਾ ਆ ਦੇਖ ਦੇਖ ਕੇ ਦਿਲ ਦਹਿਲ ਮਤਲਬ ਜਾਂਦਾ ਸੀ, ਜਦੋਂ ਲੋਕਾਂ ਦੇ ਮਕਾਨਾਂ ਦੇ ਵਿੱਚ 4-4, 5-5 ਫੁੱਟ, 10-10 ਫੁੱਟ ਪਾਣੀ ਭਰ ਕੇ ਦੇਖਦੇ ਸੀ ਔਰ ਬੇਘਰ ਹੋਏ ਕੋਠਿਆਂ ਦੇ ਉੱਤੇ ਬੈਠੇ ਦੇਖਦੇ ਹੁੰਦੇ ਸੀ। ਇਹਨਾਂ ਚੀਜ਼ਾਂ ਦਾ ਜਿਹੜਾ ਅਸਰ ਹੈ, ਜਿੱਥੇ ਇਹ ਚੀਜ਼ ਦਾ ਅਸਰ ਨਹੀਂ ਹੋਇਆ ਉਹਨਾਂ ਦੇ ਉੱਤੇ ਵੀ ਬਹੁਤ ਹੋਇਆ ਅਸਰ। ਉਹਨਾਂ ਦਾ ਵੀ ਦਿਲ ਜਿਹੜਾ ਦਹਿਲ ਗਏ। ਔਰ ਮੇਰਾ ਖਿਆਲ ਹੈ Punjab ਦਾ ਜਾਂ Punjab ਦੇ ਜਿਹੜੇ ਵਿਦੇਸ਼ਾਂ ਵਿੱਚ ਰਹਿੰਦੇ ਸੀਗੇ ਜਾਂ ਨਾਲੇ ਆਪਣੇ ਸਟੇਟ ਸੀਗੇ, ਹਰਿਆਣਾ ਵੀ ਕਹਿ ਲਈਏ, ਉਹਨਾਂ ਦੇ ਦਿਲ ਇੰਨੇ ਦਹਿਲੇ, ਉਹਨਾਂ ਦਾ ਇੰਨਾ ਦਿਲ ਪਿਘਲੇ ਕਿ ਉਹਨਾਂ ਨੇ ਇਹਨਾਂ ਦੀ ਪੂਰਤੀ ਕਰਨ ਲਈ, ਇਹਨਾਂ ਦੀ ਸੇਵਾ ਕਰਨ ਲਈ ਵੀ ਉਹਨਾਂ ਕੋਈ ਕਸਰ ਨਹੀਂ ਛੱਡੀ। ਹਰ ਬੰਦਾ ਸੇਵਾ ਕਰਨ ਦੇ ਵਿੱਚ ਲੱਗ ਗਿਆ। ਜਿਹੜਾ ਬੰਦਾ ਆਪ ਨਹੀਂ ਸੀ ਆ ਸਕਦਾ ਉਹ ਕੋਈ ਨਾ ਕੋਈ ਆਪਣਾ ਸੋਰਸ ਮੰਗਦਾ ਸੀ ਵੀ ਮੈਨੂੰ ਉਹ ਸੋਰਸ ਮਿਲੇ ਤਾਂ ਮੈਂ ਆਣ ਕੇ ਮਤਲਬ ਇੱਥੇ ਸੇਵਾ ਇਹਨਾਂ ਦੀ ਕਰ ਸਕੀਏ ਅਸੀਂ। ਇਸੇ ਤਰ੍ਹਾਂ Ajit ਅਦਾਰੇ ਨੇ ਵੀ ਸਾਡੇ ਸਤਿਕਾਰਯੋਗ ਸਰਦਾਰ ਡਾਕਟਰ ਬਰਜਿੰਦਰ ਸਿੰਘ ਜੀ ਹਮਦਰਦ ਜੀ ਹੁਣਾਂ ਦੇ ਇੱਕ ਲਾਈਨ ਲਿਖਣ ਦੇ ਉੱਤੇ ਹੀ ਮੇਰੇ ਖਿਆਲ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਉਹ ਹਾਂ ਪੱਕੀ ਜਵਾਬ ਆਏ ਔਰ ਉਹਨਾਂ ਦੇ ਸਦਕੇ ਅੱਜ ਅਸੀਂ ਇਸ ਇਲਾਕੇ ਦੇ ਵਿੱਚ ਜਿੰਨੇ ਵੀ ਇਸ ਚੀਜ਼ ਨਾਲ ਨੁਕਸਾਨ ਪਹੁੰਚਿਆ ਜਿਨ੍ਹਾਂ ਲੋਕਾਂ ਨੂੰ, ਉਹਨਾਂ ਨੂੰ ਪੂਰਤੀ ਕਰਨ ਵਾਸਤੇ ਇੱਥੇ ਆਏ ਹਾਂ। ਔਰ ਅਦਾਰੇ ਵੱਲੋਂ ਲੋੜਵੰਦ ਨੂੰ ਕੰਬਲ, ਜਿਹਨੂੰ ਵੀ ਲੋੜਵੰਦ ਨੂੰ ਕੰਬਲ ਔਰ ਬੀਜ ਜਿਹੜਾ ਆ ਔਰ ਹੋਰ ਵੀ ਜੋ ਵੀ ਚੀਜ਼ ਮੁਹੱਈਆ ਆ, ਉਹ ਜਿੰਨੀ ਕੁ ਸਮਰੱਥਾ ਇਸ ਇਲਾਕੇ ਦੇ ਮੁਤਾਬਕ ਹੋਏਗੀ ਉਹ ਕੀਤੀ ਜਾ ਰਹੀ ਆ ਔਰ ਅੱਗੇ ਵੀ ਕੀਤੀ ਜਾਏਗੀ।
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Gurdaspur ਦੇ ਚਿੱਟੀ ਪਿੰਡ ਤੋਂ, ਜਿੱਥੇ ਕਿ ਅਦਾਰਾ Ajit ਦੇ ਵੱਲੋਂ ਹੜ੍ਹ ਰਾਹਤ ਸਮੱਗਰੀ ਦੀ ਵੰਡ ਕੀਤੀ ਜਾ ਰਹੀ ਹੈ। ਲਾਗਲੇ ਦਰਜਨ ਦੇ ਕਰੀਬ ਪਿੰਡਾਂ ਤੋਂ ਜੋ ਲੋੜਵੰਦ ਲੋਕ ਪਹੁੰਚੇ ਹੋਏ ਨੇ, ਜਿਨ੍ਹਾਂ ਨੂੰ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ। ਜ਼ਿਕਰੇ ਖਾਸ ਹੈ ਕਿ Ajit ਸਮਾਚਾਰ ਦੇ ਨਿਊਜ਼ ਐਡੀਟਰ ਅਤੇ ਅਦਾਰਾ Ajit ਦੇ ਸੀਨੀਅਰ ਮੈਨੇਜਰ ਸਰਦਾਰ ਤੀਰਥ ਸਿੰਘ ਦੀ ਅਗਵਾਈ ਦੇ ਵਿੱਚ Ajit ਵੈਬ ਟੀਮ ਇੱਥੇ ਖਾਸ ਤੌਰ ਦੇ ਉੱਪਰ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ। ਦੱਸ ਦਈਏ ਕਿ ਅਦਾਰਾ Ajit ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ barjindersinghhamdard ਹੋਰਾਂ ਦੀ ਅਗਵਾਈ ਹੇਠ ਹੜ੍ਹ ਰਾਹਤ ਫੰਡ ਇਕੱਠਾ ਕੀਤਾ ਗਿਆ ਤੇ ਇਸ ਫੰਡ ਨੂੰ ਲੋੜਵੰਦ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਰਾਹਤ ਸਮੱਗਰੀ ਦੇ ਰੂਪ ਦੇ ਵਿੱਚ ਉਸ ਫੰਡ ਦੀ ਵਰਤੋਂ ਕੀਤੀ ਜਾ ਰਹੀ ਹੈ। ਜਿਸ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਇਸ ਪਿੰਡ ਦੇ ਵਿੱਚ ਕੁਝ ਕੁ ਕਿਲੋਮੀਟਰ ਦੀ ਦੂਰੀ ਤੇ ਰਾਵੀ ਦਰਿਆ ਹੈ। ਇਸ ਰਾਵੀ ਦਰਿਆ ਨੇ ਲਾਗਲੇ ਸੈਂਕੜਾ ਹੀ ਪਿੰਡਾਂ ਨੂੰ ਨੁਕਸਾਨ ਪਹੁੰਚਾਇਆ ਸੀ, ਸੈਂਕੜੇ ਹੀ ਪਿੰਡਾਂ ਦੇ ਵਿੱਚ ਮਾਰ ਮਾਰੀ ਸੀ, ਜਿਸ ਕਰਕੇ ਇੱਥੋਂ ਦੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਆਪਣੀ ਲੀਹੋਂ ਉਤਰ ਚੁੱਕੀ ਹੋਈ ਹੈ। ਸੋ ਹੁਣ ਇਹ ਲੋਕ ਸੰਘਰਸ਼ੀਲ ਲੋਕ ਨੇ, ਜੋ ਕਿ ਮੁੜ ਤੋਂ ਮੁੜ ਵਸੇਬੇ ਦੀਆਂ ਕੋਸ਼ਿਸ਼ਾਂ ਵਿੱਚ ਲੱਗੇ ਹੋਏ ਨੇ, ਮੁੜ ਤੋਂ ਹੜ੍ਹਾਂ ਦੀ ਮਾਰ ਚੋਂ ਉੱਭਰ ਰਹੇ ਨੇ। ਸੋ ਅਜਿਹੇ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਅਦਾਰਾ Ajit ਦੇ ਵੱਲੋਂ ਕਿ ਇਹਨਾਂ ਲੋਕਾਂ ਦੀ ਮਦਦ ਕੀਤੀ ਜਾ ਸਕੇ, ਬਣਦਾ ਯੋਗਦਾਨ ਪਾਇਆ ਜਾ ਸਕੇ।
Ajit ਅਖਬਾਰ ਵਾਲਿਆਂ ਕੰਬਲ ਵੰਡੇ ਤੇ ਅਸੀਂ ਧੰਨਵਾਦ ਕਰਦੇ ਹਾਂ ਵੀਰ ਜੀ ਉਹਨਾਂ ਦਾ।
Ajit ਬਾਬਾ ਨੇ ਕੰਬਲ ਵੰਡੇ ਆ, ਧੰਨਵਾਦ ਕਰਦੇ।
ਅਖਬਾਰ ਵਾਲਿਆਂ ਦਾ ਧੰਨਵਾਦ ਕਰਦੇ ਹਾਂ, Ajit ਅਖਬਾਰ ਵਾਲਿਆਂ ਦਾ, ਜਿਨ੍ਹਾਂ ਕੰਬਲ ਵੰਡੇ ਨੇ।
ਤਾਂ ਜ਼ਿਕਰ ਖਾਸ ਹੈ ਕਿ ਇਹ ਭੈਣ ਅਲਕਾ ਹੈ, ਹੜ੍ਹਾਂ ਦੇ ਦੌਰਾਨ ਜਿਨ੍ਹਾਂ ਦੇ ਘਰ ਨੂੰ ਕਾਫੀ ਨੁਕਸਾਨ ਹੋਇਆ ਹੈ। ਇਸ ਭੈਣ ਦਾ ਕੁਝ ਸਮੇਂ ਨੂੰ ਵਿਆਹ ਵੀ ਹੋਣ ਵਾਲਾ ਹੈ ਕੁਝ ਦਿਨਾਂ ਦੇ ਵਿੱਚ ਹੀ, ਤੇ ਲੋੜਵੰਦ ਇਹ ਭੈਣ ਸੀ ਤੇ ਅਦਾਰਾ Ajit ਦੇ ਵੱਲੋਂ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਗਈ ਹੈ ਭੈਣ ਦੀ ਮਾਲੀ ਮਦਦ ਕਰਕੇ, ਤਾਂ ਕਿ ਇਸ ਭੈਣ ਦੇ ਜੋ ਹਾਲਾਤ ਨੇ ਉਹਨਾਂ ਦੇ ਵਿੱਚ ਜੋ ਜ਼ਰੂਰਤ ਹੈ ਉਸ ਨੂੰ ਪੂਰਾ ਕੀਤਾ ਜਾ ਸਕੇ। ਸੋ ਭੈਣ ਅਲਕਾ ਹੈ ਜਿਸ ਦੀ ਮਾਲੀ ਸਹਾਇਤਾ ਵੀ ਕੀਤੀ ਗਈ ਹੈ।
ਹਾਂਜੀ, ਹੜ੍ਹਾਂ ਕਰਕੇ ਨਾ ਸਾਡੇ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈਗਾ। ਸਾਡਾ ਘਰ ਕੀ ਇੱਕ ਕਮਰਾ ਕੱਚਾ ਸੀ ਅਤੇ ਉਹ ਦੋਨੋਂ ਕੱਚੇ ਹੈਗੇ ਸੀ ਅਤੇ ਇੱਕ ਥੋੜ੍ਹਾ ਬਹਿ ਗਿਆ ਸੀ ਅਤੇ ਇੱਕ ਢੱਠ ਗਿਆ ਹੈਗਾ ਸੀ। ਅਤੇ ਪਾਪਾ ਮੇਰੇ ਕੁਛ ਨਹੀਂ ਕਰਦੇ ਹੈਗੇ, ਹੈਂਡੀਕੈਪ ਹੈਗੇ ਆ। ਅਤੇ ਉਹਦੇ ਕਰਕੇ ਅਸੀਂ ਖੁਦ ਮਿਹਨਤ ਕਰਦੇ ਪਏ ਹਾਂ।
ਤੁਹਾਡਾ ਵਿਆਹ ਵੀ ਹੈ?
ਹਾਂ, ਮੇਰਾ ਵਿਆਹ ਵੀ ਹੈਗਾ 24 ਤਰੀਕ ਨੂੰ। Ajit ਅਖਬਾਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈਗੀ ਆ।
ਤਾਂ ਸੁਲਤਾਨਪੁਰ ਲੋਧੀ, ਬਟਾਲਾ, ਡੇਰਾ ਬਾਬਾ ਨਾਨਕ, ਫਾਜ਼ਿਲਕਾ, ਫਿਰੋਜ਼ਪੁਰ ਅਤੇ Gurdaspur ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਜੋ ਰਾਹਤ ਸਮੱਗਰੀ ਦੀ ਵੰਡ ਕੀਤੀ ਜਾ ਰਹੀ ਹੈ ਅਦਾਰਾ Ajit ਦੇ ਵੱਲੋਂ, ਤਾਂ Gurdaspur ਦੇ ਚਿੱਟੀ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਕਿਸਾਨਾਂ ਨੂੰ ਬੀਜ ਦਿੱਤੇ ਜਾ ਰਹੇ ਨੇ। ਇਸ ਦੇ ਨਾਲ ਹੀ ਜੋ ਰਾਹਤ ਸਮੱਗਰੀ ਦੇ ਵਿੱਚ ਕੰਬਲ ਵੰਡੇ ਗਏ ਨੇ ਜਾਂ ਫਿਰ ਹੋਰ ਰੋਜ਼ਮਰਰਾ ਦੀ ਜ਼ਿੰਦਗੀ 'ਚ ਵਰਤਿਆ ਜਾਣ ਵਾਲਾ ਸਮਾਨ ਲਗਾਤਾਰ ਵੰਡਿਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ Gurdaspur ਦੇ ਚਿੱਟੀ ਪਿੰਡ ਤੋਂ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਭਾਰਤ ਪਾਕ ਸਰਹੱਦ ਦੇ ਬੇਹੱਦ ਨਜ਼ਦੀਕ ਇਹ ਪਿੰਡ ਹੈ, ਉੱਥੇ ਰਾਵੀ ਦਰਿਆ ਦੇ ਵੀ ਬੇਹੱਦ ਨਜ਼ਦੀਕ ਇਹ ਪਿੰਡ ਨੇ। ਇੱਥੇ ਰਾਵੀ ਦਰਿਆ ਨੇ ਸੈਂਕੜਾ ਹੀ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ ਸੀ, ਜੋ ਹਜ਼ਾਰਾਂ ਹੀ ਏਕੜ ਕਿਸਾਨਾਂ ਦੀ ਜੋ ਫਸਲ ਹੈ ਇੱਥੇ ਬਰਬਾਦ ਹੋ ਗਈ, ਖੇਤ ਬਰਬਾਦ ਹੋ ਗਏ, ਲੋਕਾਂ ਦੇ ਘਰ ਬਰਬਾਦ ਹੋ ਗਏ। ਸੋ ਜਿੱਥੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇਹਨਾਂ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਅਦਾਰਾ Ajit ਵੱਲੋਂ ਵੀ ਇੱਕ ਯੋਗਦਾਨ ਪਾਉਣ ਦੀ, ਇਹਨਾਂ ਲੋਕਾਂ ਦੀ ਮਦਦ ਕਰਨ ਦਾ ਯਤਨ ਕੀਤਾ ਗਿਆ ਹੈ। ਸੋ ਅਦਾਰਾ Ajit ਦੇ Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ barjindersinghhamdard ਦੀ ਅਗਵਾਈ ਹੇਠ ਜੋ ਹੜ੍ਹ ਰਾਹਤ ਫੰਡ ਇਕੱਠਾ ਕੀਤਾ ਜਾ ਰਿਹਾ ਹੈ, ਉਸ ਫੰਡ ਦੇ ਰਾਹੀਂ ਲੋਕਾਂ ਤੱਕ, ਜ਼ਮੀਨੀ ਤੌਰ ਤੇ ਲੋੜਵੰਦਾਂ ਤੱਕ ਜੋ ਰਾਹਤ ਸਮੱਗਰੀ ਪਹੁੰਚਾਉਣ ਦੇ ਜੋ ਯਤਨ ਕੀਤੇ ਜਾ ਰਹੇ ਨੇ, ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਤਾਂ Gurdaspur ਦੇ ਵਿੱਚ ਮੌਜੂਦ ਹਾਂ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਦਾਰਾ Ajit ਦੇ ਵੱਲੋਂ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ। ਇਹਨਾਂ ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਦੇ ਵਿੱਚ ਸੁਲਤਾਨਪੁਰ ਲੋਧੀ, ਡੇਰਾ ਬਾਬਾ ਨਾਨਕ, ਫਾਜ਼ਿਲਕਾ, ਫਿਰੋਜ਼ਪੁਰ, Gurdaspur, ਪਠਾਨਕੋਟ, ਜਿਹੜਾ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਜ਼ਿਆਦਾ ਮਾਰ ਪਈ ਸੀ, ਉਹਨਾਂ ਇਲਾਕਿਆਂ ਦੇ ਲੋਕਾਂ ਤੱਕ ਮਦਦ ਪਹੁੰਚਾਈ ਜਾਵੇ, ਇਹ ਅਦਾਰਾ Ajit ਦੀ ਜੋ ਨਿਰੰਤਰ ਕੋਸ਼ਿਸ਼ ਹੈ, ਨਿਰੰਤਰ ਯਤਨ ਨੇ। ਸੋ Gurdaspur ਦੇ ਚਿੱਟੀ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਜੋ ਬੀਜ ਵੰਡੇ ਜਾ ਰਹੇ ਨੇ ਕਿਸਾਨਾਂ ਨੂੰ ਜਾਂ ਫਿਰ ਹੋਰ ਰਾਹਤ ਸਮੱਗਰੀ ਹੈ ਉਹ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ।
ਮਹਾਰਾਜ Ajit ਬੜਾ ਧੰਨਵਾਦ ਤੁਹਾਡਾ ਜੀ, ਮਹਾਰਾਜ ਜਿਹੜੇ ਬਹੁਤ ਸੇਵਾ ਕਰਕੇ ਸਾਨੂੰ ਸਾਡਾ ਟਾਈਮ ਪਾਸ ਕਰਾਇਆ।
Ajit ਅਖਬਾਰ ਦਾ ਬੜਾ ਧੰਨਵਾਦ ਕਰਦਾ ਜਿਹਨਾਂ ਸਾਨੂੰ ਕਣਕ ਬੀਜਣ ਵਾਸਤੇ ਬੀਜ ਦਿੱਤਾ, ਬੜਾ ਧੰਨਵਾਦੀ।
ਧੰਨਵਾਦ।
ਧੰਨਵਾਦ।
ਉਪਰਾਲਾ ਬਹੁਤ ਵਧੀਆ ਕੀਤਾ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਬਖਸ਼ੀਸ਼ ਸਿੰਘ, ਪਿੰਡ ਚਿੱਟੀ ਇਹ ਨਰੰਗਪੁਰ।
ਨਰੰਗ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜੀ ਅੱਜ ਜਿਹੜਾ Ajit ਦਾ ਉਪਰਾਲਾ ਦੇ ਬਾਰੇ?
ਬਹੁਤ ਖੁਸ਼ੀ ਦੀ ਗੱਲ ਆ ਵੀ ਜੋ ਇਹ ਕੰਮ ਕੀਤਾ ਹੈ ਨਾ, ਬਹੁਤ ਵਧੀਆ ਕੰਮ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ, ਪਿੰਡ ਚਿੱਟੀ ਤੋਂ ਬੋਲਦਾ ਜੀ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਫਸਲਾਂ ਵੀ ਰੁੜ ਗਈਆਂ ਨੇ, ਕਣਕ ਵੀ ਸਾਡੇ ਘਰੋਂ ਭੜੋਲਿਆਂ 'ਚ ਵੀ ਰੁੜ ਗਈ ਹੈ।
ਤੇ ਜੋ Ajit ਅਖਬਾਰ ਵਾਲਿਆਂ ਨੇ ਸਾਡੀ ਮਦਦ ਕੀਤੀ ਹੈ, ਸਾਡੀ ਬਾਂਹ ਫੜੀ ਹੈ ਇਸ ਮੁਸੀਬਤ ਦੇ ਟਾਈਮ 'ਤੇ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Ajit ਦੀ ਜਿਹੜੀ ਸਾਰੀ ਟੀਮ ਜਲੰਧਰ ਤੋਂ ਤੇ Gurdaspur ਤੋਂ ਸਾਡੇ ਪਿੰਡ ਚਿੱਟੀ ਵਿੱਚ ਪਹੁੰਚੀ ਹੈ ਜੀ। ਇਹਨਾਂ ਨੇ ਤਿੰਨ ਚਾਰ ਪਿੰਡਾਂ ਦਾ ਜਿਹੜਾ ਆਪਾਂ ਸਾਰਿਆਂ ਦਾ ਇਕੱਠ ਕਰਕੇ ਤੇ ਬੀਜ ਅਤੇ ਕੰਬਲਾਂ ਦੀ ਵੰਡ ਕਰ ਰਹੇ ਹਾਂ ਤੇ ਬਹੁਤ ਵਧੀਆ ਇਹਨਾਂ ਦਾ ਉਪਰਾਲਾ। ਜਿਹੜੇ ਹੜ੍ਹ ਦੀ ਮਾਰ ਹੇਠ ਚਾਰ ਪੰਜ ਪਿੰਡ ਆਏ ਸੀਗੇ, ਸਾਰੇ ਆਪਾਂ ਇੱਕ ਜਗ੍ਹਾ ਸੱਦ ਕੇ ਤੇ ਆਪਾਂ ਜਿਹੜਾ ਬੀਜ ਤੇ ਕੰਬਲਾਂ ਦੀ ਜਿਹੜੀ ਉਹ ਅੱਜ ਵੰਡ ਚੁੱਕੇ ਹਾਂ ਜੀ। ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ Ajit ਦੀ ਸਾਰੀ ਟੀਮ ਦਾ ਜੀ।
ਹੜ੍ਹ ਰਾਹਤ ਸਮੱਗਰੀ ਦੀ ਵੰਡ ਦੇ ਤਹਿਤ ਅੱਜ ਅਸੀਂ Gurdaspur ਦੇ ਵਿੱਚ ਪਹੁੰਚੇ ਹੋਏ ਹਾਂ। ਇੱਥੇ ਜੋ Ajit ਸਮਾਚਾਰ ਦੇ ਜੋ ਨਿਊਜ਼ ਐਡੀਟਰ ਨੇ ਵਿਕਾਸ ਸਚਦੇਵਾ ਅਤੇ Ajit ਦੇ ਸੀਨੀਅਰ ਮੈਨੇਜਰ ਤੀਰਥ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਟੀਮ ਖਾਸ ਤੌਰ ਤੇ ਪਹੁੰਚੀ ਹੋਈ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ Ajit ਸਮਾਚਾਰ ਦੇ ਨਿਊਜ਼ ਐਡੀਟਰ ਵਿਕਾਸ ਸਚਦੇਵਾ ਜੀ। ਸਚਦੇਵਾ ਜੀ, ਕੀ ਕਹਿਣਾ ਚਾਹੋਗੇ ਇਸ ਉਪਰਾਲੇ ਸੰਬੰਧੀ?
ਇਸ ਬਾਰੇ 'ਚ ਦੇਖੋ, ਇਸ ਤਰ੍ਹਾਂ ਹੈਗਾ ਕਿ Ajit ਅਖਬਾਰ ਨੇ, Ajit ਅਦਾਰੇ ਨੇ ਹਮੇਸ਼ਾ ਲੋਕਾਂ ਦੇ ਔਖੇ ਵੇਲੇ 'ਚ ਉਹਨਾਂ ਦੀ ਬਾਂਹ ਫੜੀ ਹੈ। ਹਮੇਸ਼ਾ ਉਹਨਾਂ ਦੀ ਮਦਦ ਕਰਨ ਵਾਸਤੇ Ajit ਅਦਾਰਾ ਹਮੇਸ਼ਾ ਅੱਗੇ ਆਇਆ। ਔਰ ਬੀਤੇ ਦਿਨੀ ਜਿਹੜੇ ਹੜ੍ਹ ਆਏ ਆ, ਉਸ ਸੰਬੰਧੀ ਵੀ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਸ ਤਰੀਕੇ ਨਾਲ ਪੂਰੇ Punjab ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨੁਕਸਾਨ ਹੋਇਆ, ਲੋਕਾਂ ਦੇ ਜਾਨ ਮਾਲ ਦਾ, ਪ੍ਰਾਪਰਟੀ ਦਾ, ਕਾਰੋਬਾਰ ਦਾ, ਫਸਲਾਂ ਦਾ ਨੁਕਸਾਨ ਹੋਇਆ, ਉਸ ਬਾਰੇ Ajit ਅਦਾਰੇ ਨੇ ਬੜਾ ਇੱਕ ਅੱਛਾ ਉਪਰਾਲਾ ਕੀਤਾ ਔਰ ਉਹਨੂੰ ਲੈ ਕੇ ਲੋਕਾਂ ਦੇ ਵਿੱਚ ਅਸੀਂ ਇੱਥੇ ਅੱਜ ਕੰਬਲ ਔਰ ਕਣਕ ਦਾ ਬੀਜ ਉਹ ਵੰਡਣ ਲਈ ਪਹੁੰਚੇ ਹਾਂ Gurdaspur ਦੇ ਚਿੱਟੀ ਪਿੰਡ ਦੇ ਵਿੱਚ, ਜਿਹੜਾ ਕਿ ਦੋਰਾਂਗਲਾ ਦੇ ਨੇੜੇ ਪੈਂਦਾ। ਔਰ ਲੋਕਾਂ ਨੂੰ ਇੱਥੇ ਰਾਹਤ ਸਮੱਗਰੀ ਵੰਡੀ ਗਈ ਹੈ। ਲੋਕਾਂ 'ਚ ਉਤਸ਼ਾਹ ਵੀ ਦੇਖਿਆ ਗਿਆ ਹੈ ਔਰ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਨ ਵਿੱਚ Ajit ਅਦਾਰੇ ਨੇ ਇੱਕ ਛੋਟਾ ਜਿਹਾ ਯੋਗਦਾਨ ਪਾਇਆ।
ਤਾਂ ਅਦਾਰਾ Ajit ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਤੱਕ ਰਾਹਤ ਸਮੱਗਰੀ ਵੰਡ ਜਿਹੜੀ ਕੀਤੀ ਜਾ ਰਹੀ ਹੈ ਲਗਾਤਾਰ। ਅੱਜ Gurdaspur ਦੇ ਚਿੱਟੀ ਪਿੰਡ ਦੇ ਵਿੱਚ ਆਏ ਹੋਏ ਹਾਂ, ਜਿੱਥੇ ਇੱਥੇ ਦਰਜਨਾਂ ਹੀ ਪਿੰਡ ਜਾਂ ਕਹਿ ਲਓ ਕਿ ਸੈਂਕੜਾ ਹੀ ਪਿੰਡ ਹੜ੍ਹ ਦੀ ਮਾਰ ਹੇਠ ਆਏ ਹੋਏ ਸਨ। ਸੋ ਲੋਕਾਂ ਤੱਕ ਇੱਕ ਕੋਸ਼ਿਸ਼ ਕੀਤੀ ਗਈ ਹੈ ਕਿ ਰਾਹਤ ਸਮੱਗਰੀ ਪਹੁੰਚਾਈ ਜਾਵੇ। ਸੋ ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV.